ਬੜੀ ਅਫਸੋਸਨਾਕ ਜੀ ਤੇ ਤਕਲੀਫਦੇਹ ਜੀ ਗੱਲ ਹੈ। ਜਿਹੜੇ ਫੋਰਨ ਦੇ ਵਿੱਚ ਵੀ ਆਪਾਂ ਦੇਖ ਰਹੇ ਹਾਂ ਵੀ ਉੱਥੇ ਵੀ ਨਾ ਜਿਹੜੀ ਨਫ਼ਰਤ ਹੈ, ਖਾਸ ਕਰਕੇ ਇੱਕ ਜਾਤੀ ਨੂੰ ਲੈ ਕੇ ਖਾਸ ਕਰਕੇ ਜਾਂ ਕਿਸੇ ਖਾਸ ਕਮਿਊਨਿਟੀ ਦੇ ਲੋਕਾਂ ਨੂੰ ਲੈ ਕੇ ਜਿਹੜੀ ਨਫ਼ਰਤ ਹੈ ਨਾ, ਉਹ ਬਹੁਤ ਵੱਧਦੀ ਜਾਂਦੀ ਹੈ।
ਹੂੰ
ਤੇ ਇਸੇ ਤਰ੍ਹਾਂ ਦੀ ਇੱਕ ਖਬਰ ਯੂਕੇ ਤੋਂ ਹੈ, ਬ੍ਰਿਟੇਨ ਤੋਂ, ਸਿੱਖ ਲੜਕੀ ਨਾਲ ਜਬਰ ਜਨਾਹ ਕੀਤਾ ਕਿਸੇ ਨੇ ਇਸੇ ਮਸਲੇ 'ਚ ਜਾਂ ਇਸੇ ਨਫ਼ਰਤ ਦੇ ਚੱਲਦੇ ਹੀ ਕਹਿੰਦੇ।
ਯਾਰ, ਪਤਾ ਨਹੀਂ ਕਿਉਂ, ਮਤਲਬ ਯੂਕੇ ਵਾਲੀ ਸਾਈਡ ਬਹੁਤ ਗਲਤ ਹੋ ਰਿਹਾ। ਵੈਸੇ ਤੇ ਪੂਰੀ ਦੁਨੀਆ 'ਚ ਹੀ ਵਰਤਾਰਾ ਹੈ ਫਿਰਕੂ ਮੁਤੱਸਬੀ ਸੋਚ।
ਜੀ।
ਅੱਜ ਤੁਸੀਂ ਦੇਖੋਗੇ ਨਾ, ਮੈਂ ਜਿਹੜਾ ਐਰਾ ਦੇਖਿਆ ਵਾ, ਖਾਸ ਤੌਰ ਤੇ ਦੋ ਹਜ਼ਾਰ ਬਾਰਾਂ ਤੇਰਾਂ ਤੋਂ ਬਾਅਦ ਕਿੰਨੇ ਮੁਲਕਾਂ ਦੇ ਵਿੱਚ ਕੱਟੜ ਲੋਕ ਸੱਤਾ 'ਚ ਆਏ ਤੇ ਉਹਨਾਂ ਨੇ ਕੱਟੜਤਾ ਦੀ ਜਿਹੜੀ ਸਿਆਸਤ ਅੱਗੇ ਵਧਾਈ ਆ, ਆਪਣਾ ਦੇਸ਼ ਵੀ ਵਿੱਚ ਸ਼ਾਮਲ ਆ, ਮੁਲਕ ਬਿਲਕੁਲ ਬਦਲ ਗਿਆ।
ਹੂੰ। ਜੀ।
ਹਾਲਾਂਕਿ ਅਮਰੀਕਾ ਵਰਗੇ ਮੁਲਕ ਦੇ ਵਿੱਚ ਵੀ ਇਹ ਚੀਜ਼ਾਂ ਵਾਪਰ ਰਹੀਆਂ, ਪਰ ਆਮ ਤੌਰ ਤੇ ਕਿਉਂਕਿ ਮੈਂ ਅਮਰੀਕਾ ਕੈਨੇਡਾ 'ਚ ਜ਼ਿਆਦਾ ਮੇਰਾ ਹੈਗਾ, ਹਾਂ ਮੈਂ ਜ਼ਿਆਦਾ ਵਿਚਰਦਾ ਲੰਮੇ ਸਮੇਂ ਦਾ, ਪਰ ਮੈਂ ਉੱਥੇ ਦੇਖਿਆ ਕਿ ਆਮ ਲੋਕਾਂ 'ਚ ਨਫ਼ਰਤ ਇੰਨੀ ਹੈ ਨਹੀਂ, ਪਰ ਜਿੰਨਾ 'ਚ ਹੈ ਉਹ ਬਹੁਤ ਖਤਰਨਾਕ ਹੈ।
ਹਾਂ, ਤੁਸੀਂ ਵਿਚਰਦੇ ਹੋ ਗੱਲਬਾਤ, ਹਾਂਜੀ। ਜੀ।
ਮਤਲਬ ਕਿ ਤੁਸੀਂ ਦੇਖਣ, ਬਜ਼ੁਰਗ ਨਹੀਂ ਦੇਖਣਾ, ਮਤਲਬ ਕਿਸੇ ਕਿਸਮ ਦੀ ਕੋਈ ਰਹਿਮ ਦੀ ਕੋਈ ਤੁਹਾਡੇ 'ਚ ਕਣੀ ਹੈ ਨਹੀਂ, ਕਣੀ ਹੈ ਨਹੀਂ ਗੀ ਬਿਲਕੁਲ।
ਹੂੰ। ਕਹਾਣੀ ਹੈ ਨਹੀਂ, ਕੁਛ ਵੀ ਨਹੀਂ ਹੁੰਦਾ ਜੀ। ਹੂੰ।
ਤਾਂ ਇੱਦਾਂ ਹੁਣ ਇੰਗਲੈਂਡ 'ਚ ਵੀ ਇਹ ਸਭ ਕੁਛ ਜ਼ਿਆਦਾ ਹੋਣ ਲੱਗ ਗਿਆ। ਤਾਂ ਇੰਗਲੈਂਡ ਆਪਾਂ ਕਹਿੰਦੇ ਸੀ ਕਿ ਗੋਰੇ ਇੱਦਾਂ ਉੱਦਾਂ ਨਾ, ਤਾਂ ਜਿਨ੍ਹਾਂ ਲੋਕਾਂ ਨੇ ਪੂਰੇ ਪੂਰੇ ਸੰਸਾਰ ਤੇ ਬਸਤੀਵਾਦ ਨਿਜ਼ਾਮ ਦੇ ਵਿੱਚ ਝੰਡੇ ਗੱਡੇ ਹੈ, ਅੱਜ ਉਹਨਾਂ ਦਾ ਮਾਲ ਠਾਲ ਪੱਖੋਂ ਵੀ ਥੋੜ੍ਹਾ ਹਾਲ ਜਿਹੜਾ ਅੱਗੇ ਨਾਲੋਂ ਘਟਿਆ।
ਹੂੰ। ਜੀ।
ਪਰ ਦੂਜੇ ਪਾਸੇ ਆਹ ਚੀਜ਼ਾਂ ਨੇ ਬਿਲਕੁਲ, ਕੱਲ੍ਹ ਆਪਾਂ ਗਰੂਮਿੰਗ ਗੈਂਗ ਦੀ ਗੱਲ ਕੀਤੀ ਸੀ, ਮਾਫ ਕਰਨਾ।
ਹਾਂ ਬਿਲਕੁਲ, ਉਹ ਇਹ ਚੀਜ਼ਾਂ ਵੱਧ ਰਹੀਆਂ ਨੇ ਦਿਨੋਂ ਦਿਨ।
ਤਾਂ ਹੁਣ ਇਹਦੇ ਵਿੱਚ ਇਹੀ ਆ ਕਿ ਪੰਜਾਬੀ ਜੋ ਸਾਡੀ ਲਾ ਲਓ ਭੈਣ ਹੈ, ਮਾਂ ਜੋ ਵੀ ਹੈ, ਧੀ ਹੈ, ਉਹਦੇ ਨਾਲ ਦਰਿੰਦਗੀ ਹੋਈ ਹੈ,
ਹੂੰ।
ਸ਼ੱਕੀ ਹਾਲੇ ਤੱਕ ਕਾਬੂ ਨਹੀਂ ਆਇਆ। ਤਾਂ ਉੱਥੋਂ ਦੀ ਪੁਲਿਸ ਸਹਾਇਤਾ ਲੈ ਰਹੀ ਹੈ ਲੋਕਾਂ ਦੀ, ਸੀਸੀਟੀਵੀ ਵੈਰੇ ਵਗੈਰਾ ਖੰਗਾਲ ਰਹੇ ਆ।
ਜੀ।
ਮੈਂ ਖੁਦ ਵਿਅਕਤੀਗਤ ਤੌਰ ਤੇ ਉੱਥੇ ਪਤਾ ਕੀਤਾ ਸੀਗਾ ਕਵੈਂਟਰੀ 'ਚੋਂ, ਉੱਥੋਂ ਥੋੜ੍ਹੀ ਦੂਰ ਦੀ ਘਟਨਾ ਹੈ, ਉਹ ਕਹਿੰਦੇ ਵੀ ਹਾਲੇ ਅਰੈਸਟ ਕੋਈ ਨਹੀਂ ਹੋਈ ਆਫੀਸ਼ੀਅਲੀ।
ਹੂੰ।
ਬਹੁਤ ਮੰਦਭਾਗਾ ਜੀ।
ਜੀ ਜੀ। ਪੰਥਵੀਰ ਜੀ ਵੀ ਕਹਿ ਰਹੇ ਨੇ ਕਿ ਯੂਕੇ ਦੇ ਵਿੱਚ ਰੇਸਿਜ਼ਮ ਬਹੁਤ ਹੈ। ਹਾਂਜੀ, ਇਹ ਚੀਜ਼ਾਂ ਨਾ ਘਟਨਾਵਾਂ ਕਾਫੀ ਸਾਹਮਣੇ ਆ ਰਹੀਆਂ ਨੇ ਹੁਣ ਤੇ। ਖੈਰ ਚਲੋ, ਹੁਣ ਇਜਾਜ਼ਤ ਲੈਂਦੇ ਹਾਂ ਤੁਹਾਡੇ ਸਾਰਿਆਂ ਤੋਂ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ ਨਾਲ ਜੁੜਨ ਵਾਸਤੇ। ਤੇ।